ਪੰਜਾਬ 'ਚ ਅਵਾਰਾ ਕੁੱਤਿਆਂ ਦਾ ਆਤੰਕ, ਅੱਸੀ ਸਾਲਾ ਬਜ਼ੁਰਗ ਤੇ ਕੁੱਤਿਆਂ ਦੇ ਝੁੰਡ ਨੇ ਕੀਤਾ ਹਮਲਾ, ਗੰਭੀਰ ਜ਼ਖਮੀ ਹੋਣ ਤੋਂ ਬਾਅਦ ਪੱਚੀ ਦੇ ਕਰੀਬ ਲਗਾਏ ਡਾਕਟਰ ਨੇ ਟਾਂਕੇ। ਸਰਕਾਰ ਨੂੰ ਅਵਾਰਾ ਕੁੱਤਿਆਂ ਦਾ ਹੱਲ ਕੱਢਣ ਦੀ ਕੀਤੀ ਅਪੀਲ। ਬਜ਼ੁਰਗ ਉੱਪਰ ਕੁੱਤਿਆਂ ਦੇ ਹਮਲੇ ਕਰਨ ਦੀ ਸੀਸੀਟੀਵੀ ਤਸਵੀਰ ਵੀ ਆਈ ਸਾਹਮਣੇ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਰਾਣੀਵਾਲਾ 'ਚ ਉਸ ਵੇਲੇ ਅਵਾਰਾ ਕੁੱਤਿਆਂ ਦਾ ਆਤੰਕ ਦੇਖਣ ਨੂੰ ਮਿਲਿਆ, ਜਦੋਂ ਇੱਕ ਅੱਸੀ ਸਾਲਾ ਬਜ਼ੁਰਗ ਉੱਪਰ ਕੁੱਤਿਆਂ ਦੇ ਝੁੰਡ ਨੇ ਹਮਲਾ ਕਰ ਦਿੱਤਾ, ਜਿਸ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਬਜ਼ੁਰਗ ਨੇ ਦੱਸਿਆ ਕਿ ਉਹ ਆੜ੍ਹਤ ਤੋਂ ਵਾਪਸ ਆਉਂਦੇ ਸਮੇਂ ਘਰ ਲਈ ਸਮਾਨ ਲੈ ਕੇ ਆ ਰਿਹਾ ਸੀ ਕਿ ਅਚਾਨਕ ਉਸ ਦੇ ਉੱਪਰ ਅਵਾਰਾ ਕੁੱਤਿਆਂ ਨੇ ਧਾਵਾ ਬੋਲ ਦਿੱਤਾ ਅਤੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਨੌਜਵਾਨ ਨੇ ਆਣ ਕੇ ਉਹਨਾਂ ਨੂੰ ਅਵਾਰਾ ਕੁੱਤਿਆਂ ਤੋਂ ਬਚਾਇਆ। ਰਾਣੀਵਾਲਾ ਦੇ ਰਹਿਣ ਵਾਲੇ ਬਾਪੂ ਸਵਰਨ ਸਿੰਘ ਨੂੰ ਕੁੱਤਿਆਂ ਦੇ ਕੱਟਣ ਕਾਰਨ ਇਲਾਜ ਦੌਰਾਨ ਡਾਕਟਰ ਵੱਲੋਂ ਪੱਚੀ ਦੇ ਕਰੀਬ ਟਾਂਕੇ ਲਗਾਏ ਗਏ। ਬਜ਼ੁਰਗ ਦੀ ਉਮਰ ਕਰੀਬ ਅੱਸੀ ਸਾਲ ਹੈ, ਜਿਸ ਤੋਂ ਬਾਅਦ ਬਜ਼ੁਰਗ ਵੱਲੋਂ ਸਰਕਾਰ ਪਾਸੋਂ ਅਵਾਰਾ ਕੁੱਤਿਆਂ ਦਾ ਹੱਲ ਕੱਢਣ ਦੀ ਅਪੀਲ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ?
ਗੁਰਸੇਵਕ ਸਿੰਘ ਮੱਲੀ ਜੀ।
ਤੇ ਸਰ, ਇਹ ਕੀ ਘਟਨਾ ਵਾਪਰੀ ਹੈ?
ਘਟਨਾ ਜੀ ਇਹ ਚਾਰ ਪੰਜ ਦਿਨ ਹੋ ਗਏ ਆ, ਬਾਪੂ ਜੀ ਆ ਰਹੇ ਆੜ੍ਹਤ ਤੋਂ, ਸ- ਦੁਕਾਨ ਤੋਂ ਕੋਈ ਲੈ ਕੇ ਸੌਦਾ, ਤੇ ਰਾਹ ਦੇ ਵਿੱਚ ਇਹਨਾਂ ਨੂੰ ਛੱਪੜ ਦੇ ਲਾਗੇ ਛੇ ਸੱਤ ਕੁੱਤੇ ਆ, ਕੋਈ ਪਿੱਛੋਂ ਪੈ ਗਿਆ, ਕੋਈ ਅੱਗੋਂ ਪੈ ਗਿਆ, ਤੇ ਬਹੁਤ ਮੁਸ਼ਕਲ ਜਾਨ ਬਚੀ ਬਾਪੂ ਦੀ। ਤੇ ਫਿਰ ਲਾਗੇ ਮੁੰਡੇ ਸੀ, ਉਹਨਾਂ ਨੇ ਛਡਾਇਆ। ਬਾਕੀ ਤੁਸੀਂ ਵੇਖ ਲਿਆ ਵਾ ਵੀ ਕਿੰਨੇ ਟਾਂਕੇ ਆ, ਪੱਚੀ ਤੀਹ ਟਾਂਕੇ ਆ, ਨਾੜਾਂ ਥੱਲਿਓਂ ਦਿਖਦਾ ਵੀ ਆ। ਜੇ ਤੀਹ ਸੈ ਤੀਹ ਸੈਕਿੰਡ ਦੇ ਵਿੱਚ ਸਾਰਾ ਕੁਝ ਹੋ ਗਿਆ। ਉੱਥੇ ਸੀਸੀਟੀਵੀ ਕੈਮਰਾ ਲੱਗਾ, ਉਹਦੇ ਵਿੱਚ ਆਉਂਦਿਆ ਵਾ, ਤੇ ਉਹ ਨਾਲ ਵੀਡੀਓ ਚਲਾ ਦਿਓ ਤੁਸੀਂ ਤੇ ਪਤਾ ਲੱਗ ਜੂਗਾ ਵੀ ਕਿਸ ਤਰ੍ਹਾਂ ਘਟਨਾ ਵਾਪਰੀ, ਕਿੰਨੇ ਕੁੱਤੇ ਆ।
ਹੁਣ ਵੇਖਿਆ ਜਾਵੇ ਤੇ ਇਹੋ ਜਿਹੀਆਂ ਕਈ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ, ਜਿਵੇਂ ਆ ਜਲੰਧਰ ਵਿੱਚ ਪ੍ਰਵਾਸੀ ਬੱਚੀ ਨੂੰ ਕੁੱਤੇ ਖਾ ਗਏ ਹਨ।
ਹਾਂਜੀ।
ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋਈ ਜਾਂਦੀਆਂ ਵਾ। ਤੁਹਾਨੂੰ ਲੱਗਦਾ ਨਹੀਂ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਇੰਨਾ ਜਿਵੇਂ ਕੁੱਤੇ ਅਵਾਰਾ?
ਸਰਕਾਰ ਨੂੰ ਲੈਣਾ ਚਾਹੀਦਾ ਸੀ। ਅਸੀਂ ਜਦੋਂ ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ, ਤੇ ਉਦੋਂ ਕੁੱਤਿਆਂ ਨੂੰ ਪਾਉਣ ਆਉਂਦੇ ਹੁੰਦੇ ਸੀ ਦਵਾਈ ਗੁੜ ਦੇ ਵਿੱਚ, ਤੇ ਉਦੋਂ ਬਾਅਦ ਪਤਾ ਨਹੀਂ ਕੀ ਕਾਨੂੰਨ ਬਣਾਇਆ ਇਹਨਾਂ ਨੇ, ਉਹ ਕੁੱਤੇ ਹੁਣ ਦੋਨਾਂ ਦੀ ਕੁੱਤਿਆਂ ਦੀ ਓਨੀ ਬੰਦਿਆਂ ਦੀ ਆਬਾਦੀ ਓਨੀ ਕੁੱਤਿਆਂ ਦੀ ਹੋ ਗਈ ਆ, ਤੇ ਨਾ ਬੱਚਾ ਜਾ ਸਕਦਾ ਬਾਹਰ, ਨਾ ਬਜ਼ੁਰਗ ਦਾ ਜਾ ਸਕਦਾ ਵਾ। ਤੇ ਹਰ ਚੌਥੇ ਪੰਜਵੇਂ ਦਿਨ ਇਹ ਘਟਨਾ ਵਾਪਰੀ ਹੁੰਦੀ ਕਿਤੇ ਨਾ ਕਿਤੇ, ਕਦੀ ਬੱਚੇ ਨੂੰ, ਕਦੇ ਬਜ਼ੁਰਗ ਨੂੰ, ਕਦੇ ਨਾ ਕਦੇ ਹੁੰਦਾ ਹੀ ਆ। ਤੁਸੀਂ ਜਦੋਂ ਮਰਜ਼ੀ ਨੈੱਟ ਖੋਲ੍ਹ ਕੇ ਵੇਖ ਸਕਦੇ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇੱਕ ਤੇ ਬਾਪੂ ਦਾ ਜ਼ਿਆਦਾ ਜਿਹੜਾ ਵਾ ਵੀ ਸਰੀਰ ਬਜ਼ੁਰਗ ਆ, ਤੇ ਇੱਕ ਮਿਡਲ ਕਲਾਸ ਫੈਮਿਲੀ ਆ, ਤੇ ਹੁਣ ਖਰਚਾ ਇੰਨਾ ਕਿੱਥੋਂ ਲੱਗੇ? ਚਾਰ ਪੰਜ ਹਜ਼ਾਰ ਰੁਪਈਆ ਲੱਗ ਚੁੱਕਾ ਵਾ, ਤੇ ਪੱਟੀ ਹੁੰਦੀ ਦੂਜੇ ਤੀਜੇ ਦਿਨ। ਤੇ ਅਸੀਂ ਤੇ ਉਹਨੇ ਵੀ ਕੁੱਤਿਆਂ ਦਾ ਹੁਣ ਇਲਾਜ ਤੇ ਇਹਦਾ ਔਖਾ ਸੌਖਾ ਹੋ ਗਿਆ, ਚਲੋ ਜਿਹੜਾ ਕਰਾਉਣਾ ਹੁਣ ਕਰਾ ਹੀ ਲੈਣਾ। ਬਾਕੀ ਕੁੱਤਿਆਂ ਦੀ ਜਿਹੜੀ ਆ ਵੀ ਇਹਨਾਂ ਦੀ ਕੋਈ ਨਾ ਕੋਈ ਕੀਤੀ ਜਾਵੇ ਨਸਬੰਦੀ ਫੜ ਕੇ, ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ।
ਬਾਕੀ ਪ੍ਰਸ਼ਾਸਨ ਨੂੰ ਇਹੋ ਹੀ ਅਸੀਂ ਤੇ ਕਹਿੰਦੇ ਆ ਵੀ ਚਲੋ ਹੁਣ ਬਾਪੂ ਦਾ ਤੇ ਹੋਣ ਵਾਲਾ ਹੋ ਗਿਆ, ਹੁਣ ਗਾਂਹ ਕਿਸੇ ਬੱਚੇ ਦਾ, ਕਿਸੇ ਬਜ਼ੁਰਗ ਦਾ ਕੋਈ ਨੁਕਸਾਨ ਇੱਦਾਂ ਦੁਰਘਟਨਾ ਨਾ ਵਾਪਰੇ, ਇਹਦਾ ਕੋਈ ਨਾ ਕੋਈ ਮਸਲਾ ਹੱਲ ਜ਼ਰੂਰ ਕਰਨਾ ਚਾਹੀਦਾ ਕੁੱਤਿਆਂ ਦਾ, ਕਿਉਂਕਿ ਕੁੱਤੇ ਬਹੁਤ ਜ਼ਿਆਦਾ ਹੋ ਗਏ ਆ। ਤੁਸੀਂ ਦੇਖ ਲਓ, ਜਿਹੜੀ ਗਲੀ 'ਚ ਚਾਰ ਪੰਜ ਕੁੱਤੇ ਤੁਹਾਨੂੰ ਹਰ ਇੱਕ ਗਲੀ ਦੇ ਵਿੱਚ ਦਿਖ ਪੈਣਗੇ ਸੁੱਤੇ ਹੁੰਦੇ ਆ। ਅਤੇ ਕੀ ਕਰ ਸਕਦਾ ਬੰਦਾ ਹੁਣ? ਨਾ ਬਾਹਰ ਜਾ ਸਕਦਾ, ਨਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਣਾ ਹੀ ਪੈਂਦਾ। ਅਤੇ ਪ੍ਰਸ਼ਾਸਨ ਤੋਂ ਤਾਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਸਵਰਨ ਸਿੰਘ ਜੀ।
ਤੇ ਬਾਬਾ ਜੀ, ਜਿਵੇਂ ਅੱਜ ਵੇਖ ਰਹੇ ਵੀਡੀਓ ਦੇ ਵਿੱਚ ਤੁਹਾਨੂੰ ਕੁੱਤਿਆਂ ਨੇ ਘੇਰ ਕੇ ਕਾਫੀ ਤੁਹਾਨੂੰ ਜ਼ਖਮੀ ਕਰ ਦਿੱਤਾ, ਤੇ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਜੀ ਦੁਕਾਨ ਤੋਂ ਆ ਰਿਹਾ।
ਕਿ ਕਿਹੜੀ ਦੁਕਾਨ ਤੋਂ?
ਆੜ੍ਹਤੀਆਂ ਦੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਇ- ਇੱਕ
ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਪੈ ਗਏ ਮੈਨੂੰ, ਗਾੜੀਓਂ ਪੈ ਗਏ।
ਕਿੰਨੇ ਕੁ ਕੁੱਤੇ?
ਛੇ ਕੁੱਤੇ, ਸੱਤ, ਇੱਕੋ ਜਿਹੇ, ਹੈ ਵੀ ਨਿੱਕੇ ਨਹੀਂ, ਇੱਕੋ ਜਿਹੇ।
ਤੇ ਕਿੰਨਾ ਕੁ ਜ਼ਖਮੀ ਕੀਤਾ ਤੁਹਾਨੂੰ?
ਜ਼ਖਮੀ ਮੈਨੂੰ ਜੀ ਆਵੇ ਤਾਂ ਪੰਨੀ ਚੌਂ ਤਾਈਂ ਬਾਹਾਂ ਮੇਰੀਆਂ ਤਾਂ ਆਹ ਜਿਹੜੀ ਮੇਰੀ ਉਂਗਲ ਨਹੀਂ ਸਿੱਧੀ ਉੱਠੀ ਤਾਂ ਨਾਲ ਉਹ ਲੱਗਾ ਦੋਹਾਂ ਥਾਈਂ ਆਇਆ ਗੁੱਟ ਤੇ ਉਹ ਇੱਕ ਬੰਨੇ ਹੱਡੀ ਨੂੰ ਦੰਦ ਵੱਜਾ, ਹੱਡੀ ਕਮਜ਼ੋਰ ਆ। ਇੱਕ ਆ ਆਹ ਹੱਥ ਦੀ ਨਾੜ ਟੁੱਕੀ ਆ ਖੱਬੇ ਦੀ।
ਤੇ ਬਾਪੂ ਜੀ, ਉਮਰ ਕਿੰਨੀ ਕੁ ਤੁਹਾਡੀ?
ਹਾਂਜੀ।
ਕਿੰਨੀ ਕੁ ਉਮਰ?
ਉਮਰ ਮੇਰੀ ਚਲੋ ਤੁਸੀਂ ਅੱਸੀ ਗਿਣ ਲਿਓ, ਅੱਸੀ ਤੋਂ ਸਾਲ ਛੇ ਮਹੀਨੇ ਛੋਟਾ ਹੋਣਾ, ਅੱਸੀ ਗਿਣ ਲਿਓ।
ਜਿਵੇਂ ਹੁਣ ਤੁਹਾਨੂੰ ਜਿੱਦਾਂ ਜ਼ਖਮੀ ਕਰਤਾ ਕੁੱਤਿਆਂ ਨੇ, ਉਸ ਤੋਂ ਬਾਅਦ ਫਿਰ ਕਿੱਥੋਂ ਇਲਾਜ ਕਰਾ ਰਹੇ ਜੀ?
ਇਲਾਜ ਭਾਈ ਆਪ ਦਾ ਜੀ ਕਰਾ ਰਿਹਾ ਪ੍ਰਾਈਵੇਟ, ਚੋਲੇ ਸਾਹਿਬ ਦਾ ਮੁੰਡਾ ਉਹਦੇ ਕੋਲ।
ਤੇ ਕਿੰਨੇ ਕੁ ਟਾਂਕੇ ਲੱਗੇ ਤੁਹਾਡੇ?
ਟਾਂਕੇ ਮੇਰੇ ਜੀ ਪੰਜੀ ਲੱਗੇ ਆ।
ਬਾਪੂ ਜੀ, ਹੁਣ ਵੇਖੋ ਜਿਵੇਂ ਤੁਹਾਨੂੰ ਕੁੱਤਿਆਂ ਨੇ ਘੇਰ ਕੇ ਇੱਦਾਂ ਵੇਖੋ ਨੁਕਸਾਨ ਕੀਤਾ ਹੈ ਨਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ? ਵੇਖੋ ਤੁਸੀਂ ਬਜ਼ੁਰਗ ਜੇ, ਤੁਹਾਡੇ ਇੱਦਾਂ ਤੁਹਾਡੇ ਨਾਲ ਹੋਇਆ ਵਾ, ਤੁਹਾਡੇ ਨਾਲ ਤਾਂ ਚਲੋ ਹੋ ਗਿਆ, ਹੋਰ ਅੱਗੇ ਕਿਸੇ ਦੇ ਨਾਲ ਇੱਦਾਂ ਨਾ ਹੋਵੇ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਕਿ ਇਹੋ ਜਿਹੇ ਅਵਾਰਾ ਜਿਹੜੇ ਕੁੱਤੇ ਆ, ਇਹਨਾਂ ਨੂੰ ਫੜਿਆ ਜਾਵੇ?
ਪਹਿਲੀ ਗੱਲ ਹੈ ਵੀ ਕੁੱਤੇ ਮੁਕਾਏ ਜਾਣ, ਇਹ ਬੜੀ ਥਾਈਂ ਚਾਂਸ ਹੋਇਆ।
ਹਾਂਜੀ।
ਦੂਜੀ ਹੈ ਵੀ ਜੇ ਗੌਰਮੈਂਟ ਦਾ ਇਰਾਦਾ ਦੇਖੋ ਖਾਣ ਪੀਣ ਨੂੰ ਦੇ। ਪਹਿਲੀ ਗੱਲ ਵੀ ਨੰਬਰ ਕੁੱਤੇ ਨਾ ਰਹਿਣ, ਹੋਰ ਵੀ ਗਾਂਹ ਕਿਸੇ ਦਾ ਡਰ ਬਹੁਤ। ਜੇ ਨਾ ਇੱਕ ਮਿੰਟ ਜਾਵੇ ਮੁੰਡਾ ਤਾਂ ਮੇਰੀ ਜਾਨ ਗਈ, ਏਦਾਂ ਸਿੱਧਾ ਹੀ ਮੈਨੂੰ ਢਾਹ ਲਿਆ। ਹਾਲੀ ਮੇਰਾ ਮੂੰਹ ਜਿਹੜਾ ਵੱਜ ਗਿਆ, ਅੱਖਾਂ ਵੱਜ ਗਈਆਂ।